ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ Jujhar Times ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕਰਦਾ ਤੇ ਲੋਕਾਂ ਦੀ ਆਵਾਜ਼ ਨੂੰ ਸਮੇਂ ਦੀਆਂ ਸਰਕਾਰਾਂ ਤੱਕ ਪਹੁੰਚਾਉਣ ਲਈ ਹਰ ਉਪਰਾਲਾ ਕਰਦਾ ਰਹਿੰਦਾ ਹੈ। ਇਸੇ ਲੜੀ ਤਹਿਤ ਅਸੀਂ ਅੱਜ ਪਹੁੰਚੇ ਹਾਂ ਪਿੰਡ ਗਿੱਲ ਵਿਖੇ, ਜਿੱਥੇ ਇੱਕ ਮਿਸਿੰਗ ਲਿੰਕ ਟੂ ਜੋ ਬਾਈਪਾਸ ਫਿਰੋਜ਼ਪੁਰ ਰੋਡ ਤੋਂ ਚੱਲ ਕੇ ਸਿੱਧਵਾਂ ਨਹਿਰ ਬ੍ਰਾਂਚ ਨੂੰ ਜੋੜਦਾ, ਉਹ ਬਣ ਰਿਹਾ, ਜੋ ਚਾਲੂ ਕੀਤਾ ਗਿਆ, ਉਸ ਨੂੰ ਬਿਨਾਂ ਕਿਸੇ ਤਿਆਰੀ ਤੋਂ ਚਾਲੂ ਕਰ ਦਿੱਤਾ ਗਿਆ, ਜੋ ਕਿ ਭਾਵੇਂ ਕਿ ਪ੍ਰਸ਼ਾਸਨ ਵੱਲੋਂ, ਉਹਨਾਂ ਦੇ ਉੱਚ ਅਧਿਕਾਰੀਆਂ ਵੱਲੋਂ ਉਸ ਦੇ ਉੱਤੇ ਬੋਰਡ ਲਗਾ ਕੇ ਉਸ ਤੇ ਆਉਣ ਜਾਣ ਤੇ ਮਨਾਹੀ ਵੀ ਲਗਾਈ ਆ, ਪਰ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਅੱਜ ਇਹ ਉਪਰਾਲਾ ਕਰ ਰਹੇ ਹਾਂ, ਕਿਉਂਕਿ ਜਿਹੜੇ ਲੋਕ ਧਾਂਦਰਾ ਰੋਡ ਤੋਂ, ਚਾਹੇ ਉਹ ਸਕੂਲੀ ਬੱਚੇ ਨੇ, ਚਾਹੇ ਉਹ ਆਮ ਪਬਲਿਕ ਆ, ਚਾਹੇ ਉਹ ਹੈਵੀ ਵਾਹਨ ਨੇ, ਉਹ ਧਾਂਦਰਾ ਰੋਡ ਤੋਂ ਆਉਂਦੇ ਹੋਏ ਰੇਲਵੇ ਲਾਈਨ ਵਾਲਾ ਜਿਹੜਾ ਪੁਲ ਨਵਾਂ ਬਣਿਆ ਉਸ ਤੋਂ ਕ੍ਰਾਸ ਕਰਕੇ ਗਿੱਲ ਰੋਡ ਤੇ ਪਹੁੰਚਦੇ ਆ। ਗਿੱਲ ਰੋਡ ਤੇ ਪਹੁੰਚ ਕੇ ਗਾਹਾਂ ਕ੍ਰਾਸਿੰਗ ਨਾ ਹੋਣ ਕਾਰਨ ਉਹ ਲੋਕ ਰੋਂਗ ਸਾਈਡ ਹੀ ਗਿੱਲਾਂ ਵਾਲੇ ਜਿਹੜਾ ਬਾਈਪਾਸ ਦੇ ਉੱਤੇ ਗੋਲ ਚੌਂਕ ਬਣਿਆ ਉੱਥੇ ਪਹੁੰਚਦੇ ਆ, ਜਦ ਕਿ ਉੱਥੇ ਪਹਿਲਾਂ ਵੀ ਹਾਦਸੇ ਹੋ ਚੁੱਕੇ ਆ। ਪ੍ਰਸ਼ਾਸਨ ਨੂੰ ਇਸ ਦੀ, ਸੰਬੰਧਿਤ ਵਿਭਾਗ ਨੂੰ ਵੀ ਜਾਣਕਾਰੀ ਆ, ਪਰ ਕਿਸੇ ਨੇ ਉਸ ਦਾ ਕੋਈ ਠੋਸ ਉਪਰਾਲਾ ਨਹੀਂ ਕੀਤਾ। ਅਸੀਂ ਅੱਜ ਪੂਰੀ ਬਰਸਾਤ ਦੇ ਵਿੱਚ, ਬਰਸਾਤੀ ਮੌਸਮ ਦੇ ਵਿੱਚ ਹਰ ਇੱਕ ਬੰਦੇ ਨੂੰ ਜਲਦੀ ਹੁੰਦੀ ਆ, ਕਾਹਲੀ ਹੁੰਦੀ ਆ, ਜਿਸ ਕਾਰਨ ਲੋਕ ਉਸ ਬਾਈਪਾਸ ਦੇ ਉੱਤੋਂ ਰੋਂਗ ਸਾਈਡ ਆਉਂਦੇ ਆ। ਤੁਹਾਨੂੰ ਦਿਖਾ ਸਕਦੇ ਆ ਕਿ ਯੂ ਟਰਨ ਵੀ ਲੈ ਰਹੇ ਆ। ਜਿਹੜੀਆਂ ਹੈਵੀ ਗੱਡੀਆਂ ਨੇ ਉਹਨਾਂ ਦੀ ਬ੍ਰੇਕ ਲੱਗਣੀ ਸੁਭਾਵਿਕ ਹੀ ਮੁਸ਼ਕਲ ਹੈ, ਕਿਉਂਕਿ ਬਰਸਾਤ ਦਾ ਕਾਰਨ ਹੈ। ਬਰਸਾਤ ਦੇ ਕਾਰਨ ਜਿਹੜੀ ਗੱਡੀ ਹੈਵੀ ਹੁੰਦੀ ਆ ਉਹ ਓਵਰਲੋਡ ਹੋਣ ਕਰਕੇ ਆਪਣੇ ਵਜਨ ਦੇ ਨਾਲ ਹੀ ਖਿੱਚ ਕੇ ਲੈ ਜਾਂਦੀ ਆ, ਜਿਸ ਦੇ ਕਾਰਨ ਸਾਹਮਣੇ ਆਉਣ ਵਾਲੇ ਵਾਹਨ ਨੂੰ ਨੁਕਸਾਨ ਹੁੰਦਾ। ਕੀਮਤੀ ਜਾਨਾਂ ਨੇ ਜਿਹੜੀਆਂ ਸਾਡੀਆਂ, ਉਹ ਉਹਨਾਂ ਦਾ ਨੁਕਸਾਨ ਹੁੰਦਾ, ਕਿਸੇ ਦਾ ਜਾਨੀ ਨੁਕਸਾਨ ਹੁੰਦਾ, ਕਿਸੇ ਦਾ ਮਾਲੀ ਨੁਕਸਾਨ ਹੁੰਦਾ। ਦੇਖ ਸਕਦੇ ਹੋ ਤੁਸੀਂ, ਉਹ ਦੇਖੋ ਰੋਂਗ ਸਾਈਡ ਇੱਕ ਕਾਰ ਆਈ ਆ ਹੁਣ, ਜੋ ਰੋਂਗ ਸਾਈਡ ਆ ਸਾਹਮਣੇ ਬਾਈਕ ਖੜਿਆ, ਦੇਖੋ ਕ੍ਰਾਸਿੰਗ ਵੀ ਉਸਨੇ ਚੌਂਕ ਤੋਂ ਹੀ ਮੋੜੀ ਆ, ਕਿਉਂਕਿ ਉਸਨੇ ਵੀ ਹੀ ਪਿੰਡ ਗਿੱਲ ਵੱਲ ਨੂੰ ਕੂਚ ਕੀਤਾ ਹੋਇਆ। ਇਸੇ ਤਰ੍ਹਾਂ ਹੋਰ ਅਨੇਕਾਂ ਵਾਹਨ ਨੇ, ਸਕੂਲੀ ਵਾਹਨ ਨੇ, ਸਕੂਲੀ ਬੱਚਿਆਂ ਦੇ ਵਾਹਨ ਨੇ, ਜੋ ਜੋ ਜਲਦਬਾਜ਼ ਕਾਰਨ ਇਥੋਂ ਰੋਂਗ ਸਾਈਡ ਹੋ ਕੇ ਰੋਂਗ ਸਾਈਡ ਹੀ ਨੇੜੇ ਸਕੂਲ ਦੇ ਵਿੱਚ ਪਹੁੰਚਦੇ ਨੇ। ਪਰ ਸਾਡਾ ਉਪਰਾਲਾ ਇਹ ਹੈ ਕਿ ਇਸ ਚੌਂਕ ਨੂੰ, ਇਸ ਬਾਈਪਾਸ ਨੂੰ ਕੰਪਲੀਟ ਕਰਨ ਤੋਂ ਪਹਿਲਾਂ ਇਸ ਨੂੰ ਜਾਂ ਤਾਂ ਬੰਦ ਕਰ ਦਿੱਤਾ ਜਾਵੇ ਜਾਂ ਗਿੱਲ ਰੋਡ ਦੇ ਉੱਤੇ ਕ੍ਰਾਸਿੰਗ ਕਰਕੇ ਉੱਥੇ ਰੈੱਡ ਲਾਈਟਾਂ ਲਾ ਦਿੱਤੀਆਂ ਜਾਣ, ਤਾਂ ਜੋ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਸਾਡੀ ਪ੍ਰਸ਼ਾਸਨ ਨੂੰ ਅਪੀਲ ਆ, Jujhar Times ਹਮੇਸ਼ਾ ਹੀ ਲੋਕਾਂ ਦੇ ਹਿੱਤ ਦੀ ਗੱਲ ਕਰਦਾ। ਅਸੀਂ ਵਾਰ-ਵਾਰ ਇਹੀ ਗੱਲ ਦੁਹਰਾਉਂਦੇ ਹਾਂ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ।
ਭਾਵੇਂ ਕਿ ਇਸ ਚੌਂਕ ਤੋਂ ਕੁਝ ਕਦਮਾਂ ਦੀ ਦੂਰੀ ਤੇ ਹੀ ਉਹ ਬਾਈਪਾਸ ਉਤਰਦਾ, ਉਸ ਬਾਈਪਾਸ ਨੂੰ ਲੈ ਕੇ ਉਸ ਬਾਈਪਾਸ ਦੇ ਬਿਲਕੁਲ ਸਾਹਮਣੇ ਹੀ ਇਸ ਦੀ ਕ੍ਰਾਸਿੰਗ ਬਣਾ ਦਿੱਤੀ ਜਾਵੇ, ਉੱਥੇ ਲਾਈਟਾਂ ਲਾ ਦਿੱਤੀਆਂ ਜਾਣ ਤਾਂ ਜੋ ਕਿਸੇ ਵੀ ਇਨਸਾਨ ਦਾ ਜਾਂ ਕਿਸੇ ਵਾਹਨ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ, ਜੋ ਲੋਕ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਡਰ ਤੋਂ ਰੋਂਗ ਸਾਈਡ ਆ ਰਹੇ ਨੇ, ਪਰ ਸਾਹਮਣੇ ਆਉਣ ਵਾਲੇ ਵਾਹਨ, ਜੋ ਇੱਕ ਹੋਰ ਬਹੁਤ ਵੱਡੀ ਮੁਸ਼ਕਲ ਦਾ ਕਾਰਨ ਹੈ ਸਾਹਮਣੇ ਆਉਣ ਵਾਲੇ ਵਾਹਨਾਂ ਨੂੰ, ਕਿਉਂਕਿ ਉੱਥੇ ਇੱਕ ਮੋੜ ਪੈਂਦਾ ਜੋ ਗੋਲਾਈ ਦਾ ਮੋੜ ਆ। ਮਲੇਰਕੋਟਲੇ ਸਾਈਡ ਤੋਂ ਆਉਣ ਵਾਲੇ ਵਾਹਨ ਆਪਣੀ ਸਪੀਡ ਨਾਲ ਆਉਂਦੇ ਨੇ ਕਿਉਂਕਿ ਬਾਈਪਾਸ ਹੈ। ਮਿਸਿੰਗ ਲਿੰਕ ਟੂ ਦੇ ਨਾਲ ਅਟੈਚ ਹੁੰਦੇ ਹੋਏ ਲੋਕ ਜਿਹੜੇ ਰੋਂਗ ਸਾਈਡ ਆਉਂਦੇ ਨੇ, ਉਹਨਾਂ ਦਾ ਨਹੀਂ ਪਤਾ ਲੱਗਦਾ ਵਾਹਨਾਂ ਵਾਲਿਆਂ ਨੂੰ ਕਿ ਅੱਗੇ ਤੋਂ ਕੋਈ ਵਾਹਨ ਆ ਰਿਹਾ ਜਦ ਤੱਕ ਨਜ਼ਦੀਕ ਨਹੀਂ ਆਉਂਦਾ। ਨਜ਼ਦੀਕ ਆਉਂਦੇ ਹੀ ਜੇ ਉਹ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ ਤਾਂ ਫਿਰ ਵੀ ਗੱਡੀ ਆਪਣੀ ਸਪੀਡ ਦੇ ਨਾਲ ਖਿੱਚ ਧੂ ਕਰਕੇ ਪਹੁੰਚ ਹੀ ਜਾਂਦੀ ਆ, ਆਪਣੇ ਹਾਦਸੇ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਇਹ ਉਹ ਮਿਸਿੰਗ ਲਿੰਕ ਟੂ ਵਾਲਾ ਬਾਈਪਾਸ ਬਣਿਆ, ਜਿਸ ਤੋਂ ਲੋਕ ਭਾਵੇਂ ਕਿ ਪਰਲੀ ਸਾਈਡ ਤੋਂ, ਧਾਂਦਰਾ ਰੋਡ ਵਾਲੀ ਸਾਈਡ ਤੋਂ ਇਸ ਨੂੰ ਬੰਦ ਕੀਤਾ ਹੋਇਆ, ਪੱਥਰ ਵੀ ਲਾਇਆ, ਉਹਦੇ ਉੱਤੇ ਬੋਰਡ ਵੀ ਲਾਇਆ ਹੋਇਆ ਪ੍ਰਸ਼ਾਸਨ ਨੇ ਲੈ ਕੇ, ਆਪਦੀ ਫਲੈਕਸ ਲੈ ਕੇ ਵੀ ਇਸ ਇਹ ਰਸਤਾ ਬੰਦ ਹੈ, ਪਰ ਲੋਕਾਂ ਨੇ ਉਹ ਪੱਥਰ ਪਰੇ ਕਰਕੇ ਆਪਣਾ ਇੱਕ ਆਮ ਰਸਤਾ ਬਣਾ ਲਿਆ। ਰਸਤੇ ਤੇ ਆਉਣਾ ਜਾਣਾ ਚਲੋ ਠੀਕ ਆ, ਰਸਤਾ ਬਣਿਆ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਸੀ ਕਿ ਇਹ ਬਾਈਪਾਸ ਬਣਿਆ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਬਣਿਆ ਸੀ ਕਿ ਕਿ ਜਿਹੜੀ ਬਾਹਰ ਦੀ ਟ੍ਰੈਫਿਕ ਆ ਉਹ ਸ਼ਹਿਰ ਦੇ ਅੰਦਰ ਨਾ ਐਂਟਰ ਹੋ ਸਕੇ। ਇਹ ਬਾਹਰ ਦੀ ਬਾਹਰ ਜਿਨ੍ਹਾਂ ਨੇ ਮਲੇਰਕੋਟਲਾ ਰੋਡ ਜਾਣਾ ਜਾਂ ਦੋਰਾਹੇ ਨੂੰ ਜਾਣਾ ਜਾਂ ਕਿਤੇ ਨੂੰ ਵੀ ਜਾਣਾ, ਉਹ ਇਸ ਰੋਡ ਤੋਂ ਆਪਣੀ ਕ੍ਰੋਸਿੰਗ ਕਰ ਸਕੇ। ਪਰ ਨਾਲ ਦੀ ਨਾਲ ਦੇਖਣ ਦੇ ਵਿੱਚ ਇਹ ਆਇਆ ਕਿ ਇਸ ਬਾਈਪਾਸ ਦੇ ਕਾਰਨ ਕਈ ਹਾਦਸੇ ਹੋ ਚੁੱਕੇ ਨੇ। ਕਾਰਨ ਕੀ ਹੈ ਕਿ ਗਿੱਲ ਰੋਡ ਤੇ ਚੜ੍ਹਦੇ ਸਾਰ ਹੀ, ਜਿਸ ਨੂੰ ਮਲੇਰਕੋਟਲਾ ਰੋਡ ਕਿਹਾ ਜਾਂਦਾ, ਉਸ ਦੇ ਚੜ੍ਹਦੇ ਸਾਰ ਹੀ ਇਹ ਕੰਮ ਬੰਦ ਪਿਆ, ਠੱਪ ਪਿਆ। ਉਸ ਤੋਂ ਅੱਗੇ ਬਣਨਾ ਹੈ ਹਜੇ ਪੁਲ, ਇਹ ਬਾਈਪਾਸ ਨੇ ਉਹਦੀ ਉਹਦੀ ਤਿਆਰੀ ਚੱਲਣੀ ਆ। ਪਰ ਜੇ ਇਹ ਅੱਗੇ ਤਿਆਰ ਨਹੀਂ ਹੈ ਤਾਂ ਇਸ ਨੂੰ ਚੌਂਕ ਇੱਥੇ ਬਣਾ ਦੇਣਾ ਚਾਹੀਦਾ ਸੀ, ਤਾਂ ਜੇ ਇੱਥੇ ਰੈੱਡ ਲਾਈਟਾਂ ਲੱਗ ਜਾਣ, ਤਾਂ ਜੋ ਜਿਹੜਾ ਇੱਥੋਂ ਆਹ ਰੋਂਗ ਸਾਈਡ ਜਾਣ ਵਾਲੇ, ਤੁਸੀਂ ਦੇਖ ਸਕਦੇ ਹੋ ਜੋੜਾ ਇੱਕ ਰੋਂਗ ਸਾਈਡ ਜਾ ਰਿਹਾ, ਅੱਗੇ ਤੋਂ ਵਾਹਨ ਜੋ ਹਾਈ ਸਪੀਡ ਆ ਰਹੇ ਨੇ, ਕਿਉਂਕਿ ਜਿਨ੍ਹਾਂ ਦਾ ਕੰਟਰੋਲ ਨਹੀਂ, ਕੋਈ ਕੰਟਰੋਲ ਨਹੀਂ, ਕਿਉਂਕਿ ਉਹ ਆਪਦੇ ਰੂਟ ਤੇ ਆ ਰਹੇ ਨੇ, ਹੈਵੀ ਗੱਡੀਆਂ ਆ ਰਹੀਆਂ ਨੇ। ਤੇ ਪਰ ਜੇ ਹਾਦਸਾ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਆ? ਕਿਉਂਕਿ ਅਸੀਂ ਆਪ ਖੁਦ ਹੀ ਇਹਨਾਂ ਹਾਦਸਿਆਂ ਨੂੰ ਸੱਦਾ ਦੇ ਰਹੇ ਹਾਂ। ਪ੍ਰਸ਼ਾਸਨ ਦੀ ਅਪੀਲ ਆ, ਪ੍ਰਸ਼ਾਸਨ ਨੂੰ ਇੱਕ ਪੁਰਜ਼ੋਰ ਅਪੀਲ ਸਾਡੇ ਵੱਲੋਂ ਆ, Jujhar Times ਵੱਲੋਂ ਅਪੀਲ ਆ ਕਿ ਇਸ ਚੌਂਕ ਦੇ ਉੱਤੇ ਜਾਂ ਤਾਂ ਪ੍ਰਸ਼ਾਸਨ ਅਧਿਕਾਰੀ ਲਗਾ ਦਿੱਤੇ ਜਾਣ ਜੋ ਰੋਂਗ ਸਾਈਡ ਜਾਣ ਤੋਂ ਰੋਕਿਆ ਜਾ ਸਕੇ ਲੋਕਾਂ ਨੂੰ, ਤੇ ਜਾਂ ਫਿਰ ਇਸ ਰੋਡ ਨੂੰ ਕ੍ਰਾਸ ਕਰਨ ਵਾਸਤੇ ਇੱਥੇ ਚੌਂਕ ਬਣਾ ਦਿੱਤਾ ਜਾਵੇ, ਰੈੱਡ ਲਾਈਟਾਂ ਲਾ ਦਿੱਤੀਆਂ ਜਾਣ ਕਿ ਹਾਦਸਿਆਂ ਤੋਂ ਬਚ ਹਾਦਸਿਆਂ ਤੋਂ ਬਚਿਆ ਜਾ ਸਕੇ, ਲੋਕ ਆਰਾਮ ਨਾਲ ਰੈੱਡ ਲਾਈਟਾਂ ਨੂੰ ਦੇਖ ਕੇ ਕ੍ਰਾਸ ਕਰਕੇ ਆਪਣੇ ਸਫ਼ਰ ਤੇ ਪਹੁੰਚ ਸਕਣ। ਕਿਉਂਕਿ ਸਾਡੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਬਹੁਤ ਕੀਮਤੀ ਨੇ, ਸਾਨੂੰ ਆਪਣੀਆਂ ਜਾਨਾਂ ਬਚਾਉਣ ਲਈ ਆਪ ਹੀ ਉਪਰਾਲੇ ਕਰਨੇ ਪੈਣਗੇ।
ਆਓ ਚੱਲਦੇ ਹਾਂ, ਅ, ਲੋਕਾਂ ਦੇ ਕੋਲੋਂ ਵੀ ਸੁਝਾਅ ਲਵਾਂਗੇ ਜੋ ਰੋਂਗ ਸਾਈਡ ਜਾਂਦੇ ਆ ਵੀ ਕੀ ਇਹ ਜਾਇਜ਼ ਆ ਕਿ ਨਜਾਇਜ਼ ਆ।
ਮੈਂ ਇੱਧਰ ਪੱਖੋਵਾਲ ਰੋਡ ਤੋਂ ਆ ਰਿਹਾ ਜੀ।
ਇੱਧਰ ਕਿੱਧਰ ਜਾਣਾ ਅੱਗੇ?
ਆਲਮਗੀਰ ਜੀ।
ਬਾਈ ਜੀ, ਤੁਸੀਂ ਇੱਥੋਂ ਹੋ ਕੇ ਇੱਥੋਂ ਰੋਂਗ ਸਾਈਡ ਜਾਓਗੇ?
ਹਾਂਜੀ ਹਾਂਜੀ, ਗਲਤ ਗੱਲ ਹੈ ਜੀ।
ਜੇ ਰੋਂਗ ਸਾਈਡ ਤੇ ਬਾਈ ਚਾਂਸ ਤੋਂ ਕੋਈ ਹੈਵੀ ਗੱਡੀਆਂ ਆ ਰਹੀਆਂ ਤੇ ਹਾਦਸਾ ਹੋ ਜਾਵੇ ਤਾਂ ਜ਼ਿੰਮੇਵਾਰ
ਜ਼ਿੰਮੇਵਾਰ ਤਾਂ ਆਪਾਂ ਹੀ ਹੈ ਜੀ।
ਸਹੀ ਹੈ, ਆਪਣਾ ਫਰਜ਼ ਬਣਦਾ ਨਾ ਆਪਣਾ ਧਿਆਨ ਰੱਖੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਕਰਨਾ ਚਾਹੀਦਾ ਜੀ?
ਇਹ ਕਹਿਣਾ ਚਾਹੁੰਦੇ ਕਿ ਬਣਾ ਦੇਣ ਇਹਨੂੰ, ਚੌਂਕ ਬਣਾ ਦੇਣ ਜਾਂ ਇਹਦੀ ਕੋਈ ਦੇਖਭਾਲ ਕਰਨ। ਜੇ ਕੱਲ੍ਹ ਨੂੰ ਕੋਈ ਜਵਾਕ ਹੈ ਕੁਛ, ਨਿੱਕੇ ਨਿੱਕੇ ਬੱਚੇ ਸਕੂਲ ਵਾਲੇ ਵੀ ਜਾਂਦੇ ਆ ਅਤੇ ਵੱਡੇ ਵੀ ਜਾਂਦੇ ਆ, ਬਜ਼ੁਰਗ ਵੀ ਜਾਂਦੇ ਆ। ਮੈਂ ਉਸ ਦਿਨ ਵੀ ਆਇਆ, ਮੇਰੇ 'ਚ ਟਰੱਕ ਵੱਜਣ ਵਾਲਾ ਸੀਗਾ।
ਹਾਂ, ਹਾਦਸੇ ਹੁੰਦੇ,
ਹਾਂਜੀ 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 ਹਾਂਜੀ।
ਬਣਨਾ ਚਾਹੀਦਾ।
ਬਣਨਾ ਚਾਹੀਦਾ ਜੀ, ਬਣਨਾ ਚਾਹੀਦਾ, ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ।
Thank you, thank you, ਧੰਨਵਾਦ ਜੀ। ਹੋਰ ਵੀ ਗੱਲ ਕਰਾਂਗੇ ਵੀ ਜਿਹੜੇ ਲੋਕ ਰੋਂਗ ਸਾਈਡ ਜਾ ਰਹੇ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਅ, ਸਾਡਾ ਨਾਮ ਜੀ ਦਿਵਾਕਰ ਹੰਸ ਹੈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵੇਰ ਦੀ ਪਹਿਲੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹਾਂਜੀ,
ਤੁਸੀਂ ਕਿੱਥੋਂ ਆ ਰਹੇ ਜੀ?
ਮੈਂ ਇੱਥੇ ਆਦਰਸ਼ ਕਲੋਨੀ ਰਹਿੰਦਾ ਜੀ, ਆਪਣਾ ਮਾਨਕਵਾਲ।
ਇਧਰੋਂ ਕਿੱਧਰੋਂ ਆ ਰਹੇ?
ਇੱਧਰੋਂ ਆਪਾਂ ਗਿੱਲਾ ਵੱਲੋਂ ਆ ਰਹੇ ਹਾਂ ਜੀ।
ਬਾਈ ਜੀ, ਜਦੋਂ ਗਿੱਲਾਂ ਤੋਂ ਆ ਰਿਹਾ, ਇਧਰੋਂ ਤੁਹਾਡੇ ਸਾਹਮਣੇ ਕੋਈ ਬੰਦਾ ਰੋਂਗ ਸਾਈਡ ਆਉਂਦਾ, ਹਾਦਸੇ ਹੋ ਰਹੇ ਨੇ,
ਹਾਂਜੀ, ਦੇਖੋ ਬਿਲਕੁਲ ਜੀ, ਹਾਦਸੇ ਤਾਂ ਬਹੁਤ ਹੋ ਰਹੇ ਨੇ ਜੀ। ਜਦ ਹਜੇ ਤਾਂ ਬਾਈਪਾਸ ਬਣਨਾ ਸ਼ੁਰੂ ਹੀ ਹੋਇਆ ਸੀਗਾ, ਉਦੋਂ ਪਹਿਲਾਂ ਹੀ ਹਾਦਸੇ ਹੋ ਰਹੇ ਨੇ ਕਾਫੀ, ਅਤੇ ਹੁਣ ਤਾਂ ਖੁੱਲ੍ਹ ਗਿਆ ਇੱਧਰ, ਕਾ- ਕਾਫੀ ਜਣੇ ਰੋਂਗ ਸਾਈਡ 'ਤੇ ਜਾ ਰਹੇ ਨੇ ਅਤੇ ਸਾਨੂੰ ਰੋਂਗ ਸਾਈਡ ਨਹੀਂ ਜਾਣਾ ਚਾਹੀਦਾ। ਸਾਨੂੰ ਅੱਗੋਂ ਟਰਨ ਹੈਗਾ, ਦੋ ਮਿੰਟ ਲੇਟ ਹੋ ਜੇ ਬੰਦਾ ਕੋਈ ਇਸ਼ੂ ਨਹੀਂ ਹੈਗਾ, ਜਾਨ ਦੀ ਬਹੁਤ ਆਪਾਂ ਨੂੰ ਕੀਮਤੀ ਹੈਗੀ ਹੈ ਜੀ। ਜੀ
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਆਪਾਂ ਇਹੀ ਮੰਗ ਕਰਦੇ ਹਾਂ ਜੀ, ਪ੍ਰਸ਼ਾਸਨ ਨੂੰ ਆਪ ਸਮਝਣਾ ਚਾਹੀਦਾ ਹੈਗਾ ਜੀ, ਰੋਂਗ ਸਾਈਡ ਨਹੀਂ ਜਾਣਾ ਚਾਹੀਦਾ। ਬਾਈ ਚਾਂਸ ਉੱਧਰੋਂ ਗੱਡੀ ਸਪੀਡ ਨਾਲ ਆਉਂਦੀ ਹੈ ਜੀ, ਮੇਨ ਹਾਈਵੇ ਹੈਗਾ, ਰੋਡ ਤਾਂ ਗਲੀ ਤਾਂ ਹੈ ਨਹੀਂ ਕਿ ਬੰਦੇ ਸਲੋ ਆਉਣਗੇ ਜੀ। ਅਤੇ ਸਾਨੂੰ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਰੇ ਉੱਧਰੋਂ ਆਉਣ ਜੀ ਪਲੀਜ਼।
ਆਪਣੇ ਸਹੀ ਗਾਈਡ ਕਰ ਲਓ।
ਹਾਂਜੀ, ਗਾਈਡ ਕਰਨ ਜੀ ਸਾਰੇ।
Thank. ਕੀ ਕਾਰਨ ਹੈ ਇੰਨੀ ਜਲਦਬਾਜ਼ੀ?
ਜਲਦਬਾਜ਼ੀ ਕਿਤੇ ਆਰਾਮ ਨਾਲ ਆ ਰਹੇ।
ਨਹੀਂ ਫਿਰ ਰੋਂਗ ਸਾਈਡ ਕਿਉਂ? ਥੋੜਾ ਜਿਹਾ ਉੱਪਰੋਂ ਦੀ ਘੁੰਮ ਕੇ ਵੀ ਆ ਸਕਦੇ, ਬਾਹਲੀ ਦੂਰ ਤਾਂ ਹੈ ਨਹੀਂ
ਕਿੱਦਾਂ? ਮੈਂ because ਮੈਂ ਏਟੀਐਮ ਦੀ ਉਹ ਕਰ ਰਿਹਾ, ਸਰਚ ਕਰ ਰਿਹਾ, ਏਟੀਐਮ ਪੈਸੇ ਕਢਾ ਰਿਹਾ, ਜੀਐਨ ਵਾਲਾ ਬੰਦ, ਉੱਥੇ ਕੈਸ਼ ਹੈ ਨਹੀਂ, ਇੱਥੇ ਵੀ ਕੈਸ਼ ਹੈ ਨਹੀਂ।
ਜੀ।
ਹੁਣ ਇੱਧਰੋਂ ਜਾ ਕੇ ਉਹ ਜਾਊਂਗਾ ਤੇਰਾ।
ਨਹੀਂ, ਉਹ ਤਾਂ ਠੀਕ ਆ ਵੀ ਹਾਂ ਵੀ ਆਪਣਾ ਅ, ਜਿਸ ਕੰਮ ਲਈ ਗਏ ਸੀ ਉਹ ਨਹੀਂ ਬਣਿਆ, ਪਰ ਕਾਰਨ ਕੀ ਆ? ਕੀਮਤੀ ਜਾਨ ਆ ਤੁਹਾਡੀ ਵੀ। ਅੱਗਿਓਂ ਵਾਹਨ ਹਾਈ ਸਪੀਡ ਆ ਰਹੇ ਨੇ, ਕਿਉਂਕਿ ਇਹ ਜਿਹੜਾ ਰੋਡ ਆ ਇਹ ਹਾਈਵੇ ਆ, ਇਸ ਦੇ ਉੱਤੇ ਹਾਈ ਸਪੀਡ ਆਉਣ ਦੇ ਕਾਰਨ ਹਾਦਸਾ ਹੋ ਜਾਵੇ, ਕੌਣ ਜ਼ਿੰਮੇਵਾਰ?
ਗਲਤੀ ਹੈ, ਸੌਰੀ।
ਗੱਡੀਆਂ ਅਜੇ ਵੀ ਜਾਣੀ ਕਿ ਰੋਂਗ ਸਾਈਡ ਤੋਂ ਨਹੀਂ ਹਟਦੇ ਲੋਕ, ਕਿਉਂਕਿ ਜਿਹੜੀਆਂ ਇਹ ਕੀਮਤੀ ਜਾਨਾਂ ਨੇ ਇਹ ਆਪ ਨੂੰ ਹੀ ਬਚਾਉਣੀਆਂ ਪੈਣੀਆਂ। ਉਪਰਾਲਾ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੀਦਾ ਕਿ ਇਸ ਜਗ੍ਹਾ ਦੇ ਉੱਤੇ ਜਾਂ ਤਾਂ ਇੱਕ ਸੀਸੀਟੀਵੀ ਕੈਮਰਾ ਲਾ ਦਿਓ ਜਿਸ ਦੇ ਨਾਲ ਚਲਾਨ ਤੋਂ ਕੁਝ ਕੁ ਚਲਾਨ ਇੱਥੇ ਖੜ ਕੇ ਕੱਟੇ ਗਏ ਤਾਂ ਲੋਕਾਂ ਨੇ ਆਟੋਮੈਟਿਕਲੀ ਆਪਣੇ ਰਸਤੇ ਆਉਣਾ ਜਾਣਾ ਸ਼ੁਰੂ ਕਰ ਦੇਣਾ। ਤੁਸੀਂ ਦੇਖ ਰਹੇ ਹੋ ਕੁਝ ਲੋਕ ਕੈਮਰੇ ਨੂੰ ਦੇਖ ਕੇ ਮੁੜ ਕੇ ਆਪਣੀ ਸਾਈਡ ਮੁੜ ਜਾਂਦੇ ਨੇ, ਕਿਉਂਕਿ ਡਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹੈ ਵੀ ਹਾਂ ਚਲਾਨ ਨਾ ਹੋ ਜਾਵੇ। ਭਾਵੇਂ ਦੋ ਮਿੰਟ ਜ਼ਿਆਦਾ ਲੱਗਦੇ ਆ, ਪਰ ਆਪਣੇ ਰਸਤੇ ਆਉਣ ਦੇ ਨਾਲ ਆਪਣੀ ਕੀਮਤੀ ਜਾਨ ਬਚਾਈ ਜਾ ਸਕਦੀ ਆ।
ਪਹਿਲਾਂ ਕਿ ਗ- ਵੱਡੀ ਗੱਡੀ ਨੇ ਇੰਡੀਕੇਟਰ ਦਿੱਤਾ ਇੱਧਰ ਨੂੰ ਜਾਣ ਲਈ, ਮੁੜ ਕੇ ਕੈਮਰੇ ਨੂੰ ਦੇਖ ਕੇ ਆਪਣੇ ਰਸਤੇ ਪੈ ਗਿਆ ਵੀ ਘੁੰਮ ਕੇ ਆਉਣਾ ਹੀ ਠੀਕ ਆ, ਕਿਤੇ ਕੋਈ ਚਲਾਨ ਦਾ ਕੱਟਿਆ ਜਾਵੇ ਜਾਂ ਕੋਈ ਨੁਕਸਾਨ ਨਾ ਹੋ ਜਾਵੇ। ਬਾਈ ਜੀ ਆ ਰਹੇ ਨੇ ਰੋਂਗ ਸਾਈਡ, ਗੱਲਬਾਤ ਕਰਾਂਗੇ। ਬਾਈ ਜੀ, ਰੋਂਗ ਸਾਈਡ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਜਾਣਾ ਕਹਿਣਾ ਤਾਂ ਕੁਛ ਨਹੀਂ ਵੀਰੇ ਚਾਹੁੰਦਾ, ਜਾਣਾ ਮੈਂ ਇੱਥੇ ਹੀ ਆ ਸਾਹਮਣੇ।
ਨਹੀਂ, ਫੇਰ ਵੀ ਕੀਮਤੀ ਜਾਨ ਆ, ਕਿਉਂਕਿ ਇੱਥੇ ਪਹਿਲਾਂ ਵੀ ਹਾਦਸੇ ਹੋ ਚੁੱਕੇ ਆ।
ਹਾਦਸੇ ਹੁਣ ਉਹ ਇੱਧਰੋਂ ਦੂਰ ਬਹੁਤ ਪੈ ਜਾਂਦਾ ਵੀਰੇ।
ਕੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇੱਥੇ ਮਤਲਬ ਚੌਂਕ ਤੇ ਲ- ਬੱਤੀਆਂ ਲਾਉਣੀਆਂ ਚਾਹੀਦੀਆਂ।
ਅੱਗੇ ਲਾਉਣੇ ਚਾਹੀਦੇ, ਇੱਥੋਂ ਕ੍ਰਾਸ ਕਰਾਉਣਾ ਚਾਹੀਦਾ।
ਇੱਥੋਂ ਹੀ ਕ੍ਰੋਸਿੰਗ ਤੇ ਚਾਹੀਦੀਆਂ ਨੇ। ਇੱਧਰੋਂ ਫੇਰ ਰੋਂਗ ਸਾਈਡ ਜਾਣਗੇ ਜੇ ਗਾਂਹ ਲਾਉਣਗੇ ਤਾਂ ਇੱਥੇ ਲੱਗਣੀਆਂ ਚਾਹੀਦੀਆਂ ਵੀਰੇ।
Thank you, ਧੰਨਵਾਦ ਜੀ। ਲੋਕਾਂ ਦੀ ਆਵਾਜ਼ ਵੀ ਇੱਕੋ ਹੀ ਆ ਕਿ ਇਸ ਚੌਂਕ ਦੇ ਸਾਹਮਣੇ ਇੱਥੇ ਲਾਈਟਾਂ ਲਾ ਦਿੱਤੀਆਂ ਜਾਣ, ਇਸ ਨੂੰ ਇੱਥੋਂ ਹੀ ਕ੍ਰਾਸਿੰਗ ਬਣਾ ਦਿੱਤੀ ਜਾਵੇ ਤਾਂ ਜੋ ਇਧਰੋਂ ਰੋਂਗ ਸਾਈਡ ਕੋਈ ਨਾ ਜਾਵੇ ਤੇ ਅੱਗੇ ਆਉਣ ਵਾਲੀਆਂ ਗੱਡੀਆਂ ਦੇ ਹਾਦਸਾ ਨਾ ਹੋ ਸਕੇ। ਆ ਦੇਖੋ, ਆ ਬੱਚਿਆਂ ਨੂੰ ਲੈ ਕੇ ਕਿਸ ਤਰ੍ਹਾਂ ਸਪੀਡ ਦੇ ਨਾਲ ਰੋਂਗ ਸਾਈਡ ਜਾ ਰਿਹਾ। ਅਗਰ ਜੇ ਕੋਈ ਸਾਹਮਣੇ ਕੋਈ ਹਾਈ ਸਪੀਡ ਗੱਡੀ ਆ ਗਈ ਤਾਂ ਕੌਣ ਜ਼ਿੰਮੇਵਾਰ? ਬੱਚਿਆਂ ਨੂੰ ਲੈ ਕੇ ਰੋਂਗ ਸਾਈਡ ਜਾ ਰਹੇ ਹੋ,
क्या करें,
ਬੱਚਿਆਂ ਨੂੰ ਲੈ ਕੇ ਰੋਂਗ ਸਾਈਡ ਜਾ ਰਹੇ ਹੋ, ਕਿਉਂ?
जाना ही पड़ेगा, और कोई कट ही नहीं है।
ਘੁੰਮ ਕੇ ਆਓ। ਕਿਹੜੇ ਸਕੂਲ ਜਾਣਾ?
यही प्राइवेट स्कूल।
ਘੁੰਮ ਕੇ ਆਓ। ਜੇ ਇੱਥੋਂ ਹਾਦਸਾ ਹੋ ਗਿਆ, ਬੱਚਿਆਂ ਨਾਲ ਕੋਈ ਹਾਦਸਾ ਹੋ, ਕੌਣ ਜ਼ਿੰਮੇਵਾਰ?
जिम्मेदार इसका क्या बताऊँ
जिम्मेवार है तू?
मैं।
अपने बच्चों की कीमती जान बचाने में जिम्मेवार है?
जिम्मेदारी का अपनी अपनी सुरक्षा अपने हाथों होती है।
ध्यान रखो ना, बच्चे हैं, अकेला हो कोई बात नहीं, बच्चों का ख्याल रखो, छोटे छोटे बच्चे हैं। हाँ जी भाई जी, रॉन्ग साइड जा रहे हो,
ਹੁਣ ਜਾਣਾ ਪੈਂਦਾ ਭਾਜੀ, ਕੀ ਕਰੀਏ, ਉਧਰੋਂ ਫਾਟਕ ਲੱਗ ਜਾਂਦੇ ਨੇ ਨਾ, ਉਹਦੇ ਕਰਕੇ।
क्यों? ਨਹੀਂ, ਐਸ ਰੋਡ ਤੇ ਤਾਂ ਫਾਟਕ ਹੈ ਨਹੀਂਗੇ।
ਨਾ ਉਧਰ ਹੈਗੇ ਜੀ ਆਪਣੇ।
ਨਹੀਂ ਨਹੀਂ, ਐਸ ਰੋਡ ਤੇ ਜਿੱਥੋਂ ਤੁਸੀਂ ਮੁੜਨਾ ਘੁੰਮਣਾ, ਇੱਥੇ ਤਾਂ ਫਾਟਕ ਕੋਈ ਨਹੀਂਗਾ।
ਹੁਣ ਜੀ ਕੀ ਕਰੀਏ ਹੁਣ?
ਰੋਂਗ ਸਾਈਡ ਆ, ਸਾਹਮਣੇ ਹੈਵੀ ਗੱਡੀ ਕੋਈ ਹਾਈ ਸਪੀਡ ਆ ਗਈ, ਕੀਮਤੀ ਜਾਨਾਂ, ਬਜ਼ੁਰਗ ਨੇ ਵਿੱਚ ਨਾਲ, ਕੌਣ ਜ਼ਿੰਮੇਵਾਰ?
ਹਾਂਜੀ ਹਾਂ, ਕੀ ਹੈ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਛੇਤੀ ਤੋਂ ਜਲਦੀ ਤੋਂ ਜਲਦੀ ਬਣੇ ਇਹ।
ਉਹਨਾਂ ਨੇ ਤਾਂ ਬਣਾਤਾ, ਇੱਥੇ ਤੱਕ ਛੱਡਤਾ, ਅੱਗੇ ਤਾਂ ਆਪਣਾ ਬਚਣਾ।
ਹਾਂਜੀ ਹਾਂ,
ਹਾਦਸੇ ਬਹੁਤ ਹੋ ਰਹੇ ਨੇ ਇੱਥੇ, ਕ- ਕਈ ਕੀਮਤੀ ਜਾਨਾਂ ਦਾ ਜਿਹੜੀਆਂ ਲੱਤਾਂ ਟੁੱਟ ਗਈਆਂ, ਕਿਸੇ ਦਾ ਕੁਝ ਹੋ ਗਿਆ।
ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਇੱਥੋਂ ਰਾਹ ਚਾਹੀਦਾ ਜੀ ਵੀ ਸਿੱਧਾ ਵੀ ਜਿਹੜਾ ਕਿ ਇੱਥੇ ਚੌਂਕ ਬਣ ਜਾਵੇ।
ਇੱਥੇ ਚੌਂਕ ਬਣ ਜਾਣਾ ਚਾਹੀਦਾ।
ਹਾਂਜੀ ਹਾਂ, ਵੀ ਉਹ ਬੰਦ ਕਰ ਦੇਣ।
Thank you, thank you, ਧੰਨਵਾਦ ਜੀ। ਚਾਹੁੰਦੇ ਹੋ ਜਿਹੜੇ ਲੋਕ ਰੋਂਗ ਸਾਈਡ ਆ ਰਹੇ ਆ?
ਦੇਖੋ, ਰੋਂਗ ਸਾਈਡ ਆ ਰਹੇ, ਆਪਣੀ ਜਾਨ ਨੂੰ ਜੋਖਮ 'ਚ ਪਾ ਰਹੇ ਨੇ ਉਹ। ਕੱਲ੍ਹ ਨੂੰ ਕੋਈ ਇੱਥੋਂ ਬਹੁਤ ਵੱਡਾ ਹਾਦਸਾ ਹੋ ਸਕਦਾ ਇੱਥੋਂ। ਉਧਰੋਂ ਗੱਡੀ ਬਹੁਤ ਫੁੱਲ ਸਪੀਡ ਨਾਲ ਆਉਂਦੀ ਹੈ ਜੀ, ਵੀ ਵੱਡੇ ਹਾਦਸੇ ਨੂੰ ਘਰ ਬਣ ਸਕਦਾ ਜੀ ਇਹ। ਕੱਲ੍ਹ ਵੀ ਇੱਥੇ ਕੋਈ ਐਕਸੀਡੈਂਟ ਹੋਇਆ ਇੱਕ, ਹਣ ਕਿਸੇ ਰੋਂਗ ਸਾਈਡ ਆਉਂਦੇ ਗੱਡੀ ਵੱਡੀ ਸਾਹਮਣੇ ਲੱਗ ਜਾਂਦੀ ਹੈ ਜੀ। ਹੁਣ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਇਹਨੂੰ ਜਾਂ ਤਾਂ ਇਹਨੂੰ ਕੋਈ ਇੱਥੇ ਸਾਈਨ ਬੋਰਡ ਲਿਖ ਕੇ ਲਾਇਆ ਜਾਵੇ ਇੱਥੇ ਰੋਂਗ ਸਾਈਡ ਜਾਣਾ ਮਨਾ ਹੈ, ਠੀਕ ਹੈ ਜੀ। ਔਰ ਚੌਂਕ ਅੱਧਾ ਕਿਲੋਮੀਟਰ ਤੇ ਚੌਂਕ ਆ ਜੀ, ਉੱਥੋਂ ਘੁੰਮ ਕੇ ਆਉਣਾ ਚਾਹੀਦਾ।
ਬੰਦਿਆਂ ਨੂੰ ਚਾਹੀਦਾ ਆਪਣੀ ਜਾਨ ਨੂੰ ਜੋਖਮ ਵਿੱਚ ਨਹੀਂ ਪਾਉਣਾ ਚਾਹੀਦਾ ਹੁਣ ਜੀ। ਹੁਣ
ਉਸ ਚੌਂਕ ਨੂੰ ਬੰਦ ਕਰਕੇ ਇੱਥੇ ਚੌਂਕ ਵੀ ਬਣ ਜਾਣਾ ਚਾਹੀਦਾ।
ਇੱਥੇ ਓਵਰਬ੍ਰਿਜ ਬਣਨਾ ਜੀ, ਉਹ ਹਜੇ ਪ੍ਰੋਸੈਸਿੰਗ 'ਚ ਆ ਉਹ ਉਹ ਦੇਖੋ ਜੀ, ਉਹ ਚੱਲਦਾ ਪਿਆ ਹਜੇ ਤੇ ਉਹ ਹਜੇ ਟਾਈਮ ਲੱਗੂਗਾ ਜੀ। ਹੁਣ
ਜਦ ਤੱਕ ਇਹ ਤਿਆਰ ਨਹੀਂ ਹੁੰਦਾ, ਜਦ ਤੱਕ ਲੋਕਾਂ ਦੀ ਕੀਮਤੀ ਜਾਨ ਬਚਾਉਣ ਲਈ ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ?
ਪ੍ਰਸ਼ਾਸਨ ਨੂੰ ਇਹੀ ਦੇਖ ਚਾਹੀਦਾ ਵੀ ਇੱਥੇ ਕੋਈ ਸਾਈਨ ਬੋਰਡ ਲਾਇਆ ਜਾਵੇ ਜਾਂ ਇੱਥੋਂ ਬੰਦ ਕੀਤਾ ਜਾਵੇ, ਵੀ ਪਬਲਿਕ ਨੂੰ ਲਿਖਿਆ ਜਾਵੇ ਵੀ ਇੱਥੋਂ ਉੱਪਰ ਜੀ ਘੁੰਮ ਕੇ ਆਓ ਜੀ, ਇੱਥੋਂ ਆਪਣੀ ਰੋਂਗ ਸਾਈਡ ਜਾਣਾ ਮਨਾ ਹੈ ਜੀ।
Thank you ਜੀ, thank you, ਧੰਨਵਾਦ। ਲੋਕਾਂ ਦਾ ਵੀ ਇਹੀ ਵਿਊ ਆ ਕਿ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਨੂੰ ਜਾਂ ਤਾਂ ਬੰਦ ਕਰ ਦਿੱਤਾ ਜਾਵੇ ਇੱਥੋਂ, ਜਿਹਨੇ ਵੀ ਇੱਧਰੋਂ ਆਉਣਾ ਤਾਂ ਉਹ ਆਪਣੀ ਸਾਈਡ ਤੋਂ ਹੋ ਕੇ ਆਵੇ, ਜਾਂ ਫਿਰ ਇੱਥੋਂ ਸਾਹਮਣੇ ਕ੍ਰੋਸਿੰਗ ਦੇ ਦਿੱਤੀ ਜਾਵੇ ਤਾਂ ਜੋ ਲੋਕ ਰੋਂਗ ਸਾਈਡ ਨਾ ਜਾਣ ਤੇ ਆਪਣੀ ਕੀਮਤੀ ਜਾਨ ਨੂੰ ਬਚਾ ਸਕਣ। ਬਾਈ ਜੀ, ਕਿਹੜੀ ਸਾਈਡ ਤੋਂ ਆ ਰਹੇ?
ਅਸੀਂ ਉਧਰ ਤੇ ਆ ਰਹੇ ਜੀ, ਪ੍ਰਤਾਪ ਚੌਂਕ ਤੇ ਜੀ।
ਸਾਹਿਬ ਚੌਂਕ ਤੋਂ। ਨਹੀਂ, ਇੱਥੋਂ ਤੁਸੀਂ ਸਿੱਧਾ ਮੋੜ ਕੇ ਯੂ ਟਰਨ ਲੈ ਕੇ ਆਏ ਹੋ?
ਯੂ ਟਰਨ ਲੈ ਕੇ।
ਹੁਣ ਫਰਜ਼ ਕਰ ਲਓ ਤੁਸੀਂ ਮਲੇਰਕੋਟਲਾ ਰੋਡ ਤੋਂ ਆ ਰਹੇ ਹੋ, ਇਧਰੋਂ ਰੋਂਗ ਸਾਈਡ ਜਾ ਰਿਹਾ ਗੱਡੀ, ਕੋਈ ਟੂ ਵੀਲਰ ਵਾ ਜਾਂ ਛੋਟੀ ਗੱਡੀ ਆ ਕੋਈ ਵੀ, ਤੁਹਾਡੀ ਗੱਡੀ ਬ੍ਰੇਕ ਲਾਉਣੀ ਹੋਵੇ ਲੱਗ ਜਾਂਦੀ ਆ?
ਬ੍ਰੇਕ ਤਾਂ ਜੀ ਲਾਣੀ ਪੈਂਦੀ ਹੈ, ਮਾਰਨਾ ਕਿੰਨ ਕਿਹਨੂੰ ਮਾਰਨਾ ਹੈ? ਰੋਂਗ ਸਾਈਡ ਤੇ ਆਏਗਾ, ਉਹਨੂੰ ਰੋਕਣੇ ਤੋਂ ਰੋਕਣੇ ਉਹ ਤਾਂ ਕਰਨਾ ਹੀ ਪੈਂਦਾ ਜੀ।
ਜੇ ਬਾਈ ਚਾਂਸ ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰ?
ਤੇ ਉਹ ਤਾਂ ਫਿਰ ਬੜੀ ਗੱਡੀ ਵਾਲੇ ਨੂੰ ਹੀ ਮੰਨਦੇ ਆ ਜੋ ਛੋਟੀ ਗੱਡੀ ਵਾਲਾ ਕੌਣ ਬੋਲਦਾ ਜੀ ਕੋਈ ਗਲਤੀ ਸਾਡੀ ਹੈ ਵੀ, ਉਹ ਤਾਂ ਵੱਡੀ ਗੱਡੀ ਵਾਲੇ ਦੀ ਹੀ ਨਿਕਾਲਦੇ ਆ ਜੀ।
ਜਾਣੀ ਕਿ ਗਲਤੀ ਭਾਵੇਂ ਰੋਂਗ ਸਾਈਡ ਆਉਣ ਵਾਲੇ ਦੀ ਆ।
ਆਉਣ ਵਾਲੇ ਦੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਚਾਹੁੰਦੇ ਆ ਜੀ ਕਿ ਥੋੜ੍ਹਾ ਜਿਹਾ ਵੀ ਉਹ ਕਰੋ ਵੀ ਥੋੜ੍ਹਾ ਟ੍ਰੈਫਿਕ ਰੂਲ ਥੋੜ੍ਹਾ ਉਹ ਕਰੋ। ਵੱਡੀ ਗੱਡੀ ਵਾਲੇ ਦੇ ਨਾਲ ਤਾਂ ਤੁਸੀਂ ਧੱਕਾ ਕਰਦੇ ਰਹਿੰਦੇ ਹੋ, ਹੈ ਨਾ, ਛੋਟੀ ਗੱਡੀ ਵਾਲੇ ਨੂੰ ਕੋਈ ਪੁੱਛਦਾ ਨਹੀਂ। ਮੋਟਰਸਾਈਕਲ ਵਾਲੇ ਧੱਕੇ ਨਾਲ ਰੋਂਗ ਸਾਈਡ 'ਤੇ ਵੜ ਰਹੇ, ਉੱਧਰ 'ਤੇ ਵੜ ਰਹੇ, ਹੈ ਨਾ, ਲੱਗ ਜਾਏਗੀ ਤਾਂ ਫਿਰ ਵੱਡੀ ਗੱਡੀ ਵਾਲੇ ਦੀ ਗਲਤੀ, ਮਾਰਨ ਕੁੱਟਣੇ ਨੂੰ ਪੈ ਜਾਂਦੀ ਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਜੀ ਅਸੀਂ ਕਿ ਥੋੜ੍ਹਾ ਜਿਹਾ ਸੁਧਾਰ ਕਰੋ ਤਾਂ ਕਿ
ਜਿਹੜਾ ਇਹ ਬਾਈਪਾਸ ਉਤਰਦਾ ਇੱਥੋਂ ਇੱਥੋਂ ਰੋਂਗ ਸਾਈਡ ਲੋਕ ਨਿਕਲਦੇ ਆ, ਇਹਨਾਂ ਨੂੰ ਬੰਦ ਕਰਨ ਦਾ ਤੁਹਾਡੇ ਕੋਲ ਕੀ ਸੁਝਾਅ?
ਹਾਂਜੀ, अब हम तो क्या सुझाव देते हैं, तो गवर्नमेंट ही जाने जी क्या है, जब कोई रोकता ही नहीं इन्होंने, अगर रोकूगा कोई तो अपने आप ही जो हो जाएंगे जी, जब कोई पूछता ही नहीं इन्होंने। ਅਗਰ ਪ੍ਰਸ਼ਾਸਨ ਇਹਨਾਂ ਨੂੰ ਪੁੱਛੂਗਾ ਰੋਡ ਤੇ, ਵੱਡੀ ਗੱਡੀ ਵਾਲੇ ਨੇ ਤਾਂ ਹੱਥ ਜ਼ਰੂਰ ਮਾਰ ਮਾਰੂੰਗੇ ਜੀ, ਉਹ ਛੋਟੀ ਗੱਡੀ ਵਾਲੇ ਨੂੰ ਕੁਝ ਕੁਝ ਨਹੀਂ ਬੋਲਦੇ। ਉਹ ਚਾਹੇ ਆਪਣੀ ਸਾਈਡ 'ਤੇ ਵੀ ਚੱਲਿਆ ਹੋਗਾ ਤਾਂ ਵੀ ਉਹ ਵੱਡੀ ਗੱਡੀ ਵਾਲੇ ਨੂੰ ਵੀ ਉਹ ਕਰਦੇ, ਬਲੇਮ ਕਰਦੇ ਆ ਜੀ।
Thank you, ਧੰਨਵਾਦ ਜੀ, ਬਹੁਤ ਵਧੀਆ ਗੱਲ ਕੀਤੀ ਆ ਭਾਈ ਸਾਹਿਬ ਜੀ ਨੇ ਵੀ ਜਿਹੜੀ ਜਿਹੜਾ ਅਹ, ਕਸੂਰ ਆ ਹਮੇਸ਼ਾ ਵੱਡੀ ਗੱਡੀ 'ਚ ਕੱਢਿਆ ਜਾਂਦਾ, ਕਿ ਭਾਵੇਂ ਕਿ ਜਿਹੜਾ ਰੋਂਗ ਸਾਈਡ ਆਉਣ ਵਾਲਾ ਬੰਦਾ ਗਲਤ ਹੀ ਕਿਉਂ ਨਾ ਹੋਵੇ, ਕਿਉਂਕਿ ਓਵਰਲੋਡ ਗੱਡੀ ਆ, ਬ੍ਰੇਕ ਲਾਉਂਦੇ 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 ਨਾਲ ਟੱਚ ਵੀ ਹੋ ਜਾਂਦੀ ਆ, ਤਾਂ ਵੀ ਲੋਕ ਅਹ, ਵੱਡੀ ਗੱਡੀ ਵਾਲੇ ਦਾ ਕਸੂਰ ਕੱਢਦੇ ਆ।
ਮੈਂ ਗਿੱਲ ਪਿੰਡ ਹੀ ਰਹਿੰਦਾ ਜੀ।
ਕੀ ਨਾਮ ਤੁਹਾਡਾ ਜੀ?
ਬਹਾਦਰ ਸਿੰਘ ਜੀ।
ਬਹਾਦਰ ਸਿੰਘ ਜੀ, ਤੁਸੀਂ ਗਿੱਲ ਪਿੰਡ ਦੇ ਅਹ, ਵਸਨੀਕ ਹੋ। ਇਹ ਗਿੱਲ ਪਿੰਡ ਦੇ ਵਿੱਚ ਦੀ ਇੱਕ ਆਹ ਬਾਈਪਾਸ ਨਿਕਲਿਆ।
ਹਾਂਜੀ।
ਬਾਈਪਾਸ ਜਦੋਂ ਗਿੱਲ ਤੁਹਾਡੇ ਪਿੰਡ ਦੇ ਲਾਗਿਓਂ ਕ੍ਰਾਸਿੰਗ ਹੁੰਦੀ ਆ, ਚੌਂਕ ਵੀ ਬਣਿਆ, ਲੋਕ ਇੱਥੋਂ ਤੁਹਾਡੇ ਚੌਂਕ ਨੂੰ ਕ੍ਰਾਸ ਕਰਨ ਲਈ ਰੋਂਗ ਸਾਈਡ ਜਾਂਦੇ ਆ।
ਹਾਂਜੀ।
ਕਈ ਹਾਦਸੇ ਹੋ ਚੁੱਕੇ ਨੇ, ਕਈਆਂ ਦੀਆਂ ਕੀਮਤੀ ਜਾਨਾਂ ਨੇ, ਚਲੋ ਨੁਕਸਾਨ ਤਾਂ ਨੁਕਸਾਨ ਹੀ ਹੈ। ਕੀ ਕਹਿਣਾ ਚਾਹੁੰਦੇ ਹੋ ਰੋਂਗ ਸਾਈਡ ਵਾਸਤੇ?
ਨਹੀਂ, ਰੋਂਗ ਸਾਈਡ ਤਾਂ ਦੇਖੋ ਜੀ ਗਲਤ ਹੀ ਆ, ਕਿਉਂਕਿ ਮੈਂ ਖੁਦ ਆਪ ਡਰਾਈਵਰ ਹਾਂ।
ਠੀਕ ਆ। ਉੱਥੇ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜਾਂਦਾ, ਉੱਥੇ ਰੌਂਗ ਸਾਈਡ ਵਾਲੇ ਨੂੰ ਹੀ ਗਿਣਿਆ ਜਾਣਾ ਵਾ, ਉਹ ਚਾਹੇ ਕੋਈ ਵੱਡੀ ਗੱਡੀ ਆ ਚਾਹੇ ਛੋਟੀ ਗੱਡੀ ਆ। ਲੇਕਿਨ ਇਹਦੇ ਵਿੱਚ ਪ੍ਰਸ਼ਾਸਨ ਦੀ ਵੀ ਥੋੜ੍ਹੀ ਜਿਹੀ ਕਮੀ ਆ। ਪ੍ਰਸ਼ਾਸਨ ਦੀ ਕਮੀ ਇਹ ਆ ਵੀ ਪੁਲ ਦੇ ਉਸ ਪਾਰ ਲਾਈਟਾਂ ਲੱਗੀਆਂ, ਇਸ ਪਾਰ ਲਾਈਟਾਂ ਨਹੀਂ ਹੈਗੀਆਂ। ਮੈਂ ਰਾਤ ਨੂੰ ਸਾਢੇ ਅੱਠ ਨੌ ਵਜੇ ਆਉਣਾ ਇੱਥੇ, ਰਾਤ ਨੂੰ ਲੁੱਟਾਂ ਖੋਹਾਂ ਵਾਲੇ ਨਸ਼ੇੜੀ ਫਿਰਦੇ ਨੇ। ਹੁਣ ਉਹ ਇੱਕ ਗੱਡੀ ਖੜ੍ਹੀ ਆ, ਉਹ ਗੱਡੀ ਨੂੰ ਘੰਟਾ ਹੋ ਗਿਆ ਖੜ੍ਹੀ ਨੂੰ, ਪਤਾ ਨਹੀਂ ਉਹਦੇ ਵਿੱਚ ਰੱਬ ਜਾਣੇ ਉਹ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਨੇਗੇ, ਕੀ ਪਲੈਨਿੰਗ ਬਣਾ ਰਹੇ ਨੇ। ਇੱਥੇ ਨਾ ਤਾਂ ਕੋਈ ਪੀ ਸੀ ਆਰ ਵਾਲਾ, ਰਾਤ ਨੂੰ ਅੱਠ ਵਜੇ ਤੋਂ ਬਾਅਦ ਤੁਸੀਂ ਆ ਕੇ ਦੇਖੋ, ਇੱਥੇ ਬਿਲਕੁਲ ਨਸ਼ੇੜੀ ਤੁਰੇ ਫਿਰਦੇ ਨੇਗੇ। ਇਹ ਇਹਦੇ ਬਾਰੇ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਵੀ ਰਾਤ ਨੂੰ ਕੋਈ ਮਾੜਾ ਮੋਟਾ ਗੇੜਾ ਤਾਂ ਮਾਰੇ।
ਜਿਹੜਾ ਇਹ ਚੌਂਕ ਆ ਜਿੱਥੇ ਹਾਦਸੇ ਹੋ ਰਹੇ ਨੇ, ਸਾਡਾ ਮੇਨ ਮਕਸਦ ਆ ਵੀ ਜਿਹੜੇ ਲੋਕ ਰੋਂਗ ਸਾਈਡ ਜਾਂਦੇ ਨੇ ਉਹਨਾਂ ਨੂੰ ਅਵੇਅਰਨੈਸ ਕੀਤਾ ਜਾਵੇ ਵੀ ਰੋਂਗ ਸਾਈਡ ਨਾ ਜਾਓ, ਆਪਣਾ ਥੋੜ੍ਹੀ ਦੂਰ ਤੇ ਜਾ ਕੇ ਕ੍ਰੋਸਿੰਗ ਆ ਉਹ ਕ੍ਰੋਸਿੰਗ ਕਰਕੇ ਆਓ ਤਾਂ ਕਿ ਤੁਹਾਡੀ ਕੀਮਤੀ ਜਾਨ ਬਚ ਸਕੇ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਜਿੱਥੇ ਨਾਕਾਬੰਦੀ ਹੋਣੀ ਚਾਹੀਦੀ ਆ ਜਾਂ ਲਾਈਟਾਂ ਲੱਗਣੀਆਂ ਚਾਹੀਦੀਆਂ ਜਾਂ ਚੌਂਕ ਬਣਨਾ ਚਾਹੀਦਾ ਜਾਂ ਇਹਨੂੰ ਹਲੇ ਫਿਲਹਾਲ ਜਦ ਤੱਕ ਚਾਲੂ ਨਹੀਂ ਹੁੰਦਾ ਬੰਦ ਕਰ ਦੇਣਾ ਚਾਹੀਦਾ?
ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਆ ਵੀ ਇੱਥੇ ਸਾਡਾ ਇੱਕ ਤਾਂ ਨਾਕਾ ਲੱਗੇ ਪੱਕਾ, ਬਈ ਲੋਕ ਉੱਪਰ ਦੀ ਇੱਕ ਕਿਲੋਮੀਟਰ ਆ ਇੱਥੋਂ ਸਿਰਫ, ਉੱਥੋਂ ਦੀ ਘੁੰਮ ਕੇ ਆਉਣ। ਸਿਰਫ ਦੋ ਮਿੰਟ ਬਚਾਉਣ ਦੇ ਬਾਰੇ ਬੰਦਾ ਆਪਦੀ ਕੀਮਤੀ ਜਾਨ ਗਵਾ ਕੇ ਬਹਿ ਜਾਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਚੌਂਕ ਲਾਵੇ, ਲਾਈਟਾਂ ਲੱਗਣ ਜਾਂ ਕੀ ਗੱਲ?
ਪ੍ਰਸ਼ਾ- ਪ- ਜਿੰਨਾ ਚਿਰ ਇੱਥੇ ਅੱਗੇ ਕ੍ਰਾਸ ਨਹੀਂ ਹੁੰਦਾ ਹੈਗਾ, ਉਨਾ ਚਿਰ ਇੱਥੇ ਨਾਕਾ ਲੱਗਣਾ ਚਾਹੀਦਾ ਵਾ, ਪੱਕਾ ਨਾਕਾ ਲੱਗਣਾ ਚਾਹੀਦਾ।
ਆਮ ਲੋਕ ਜਿਹੜੇ ਅਵੇਅਰਨੈਸ ਨਹੀਂ ਹੈਗੇ ਉਹਨਾਂ ਨੇ ਤਾਂ ਜਾਣਾ ਹੀ ਜਾਣਾ। ਕੁਝ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਵੀ ਜਾ ਰਿਹਾ, ਵਰਦੀ ਪਾਈ ਹੋਈ ਆ, ਉਹ ਵੀ ਰੋਂਗ ਸਾਈਡ ਜਾ ਰਿਹਾ, ਜਦ ਕਿ ਉਹਨਾਂ ਦਾ ਫਰਜ਼ ਆ ਲੋਕਾਂ ਨੂੰ ਸਮਝਾਉਣਾ। ਕੁਝ ਪ੍ਰਸ਼ਾਸਨ ਅਧਿਕਾਰੀ ਜਿਨ੍ਹਾਂ ਦੀ ਗੱਡੀਆਂ ਦੇ ਉੱਤੇ ਲਾਈਟਾਂ ਲੱਗੀਆਂ ਪ੍ਰਸ਼ਾਸਨ ਅਧਿਕਾਰੀਆਂ ਦੇ, ਉਹ ਵੀ ਰੋਂਗ ਸਾਈਡ ਗਏ ਨੇ। ਉਹਨਾਂ ਦੀ ਵੀ ਤੁਸੀਂ ਕੈਮਰੇ ਦੀ ਅੱਖ ਦੇ ਵਿੱਚੋਂ ਦੇਖਿਆ, ਤੁਹਾਨੂੰ ਦਿਖਾਵਾਂਗੇ ਵੀ ਤੇ ਕਿਸ ਤਰ੍ਹਾਂ, ਜਦ ਕਿ ਲੋਕਾਂ ਨੂੰ ਕਿਹਨੂੰ ਅਸੀਂ ਸਮਝਾਵਾਂਗੇ ਜਦ ਸਾਡੇ ਸਮਝਾਉਣ ਵਾਲੇ ਹੀ ਸਾਨੂੰ ਸਮਝਾਉਣ ਵਾਲੇ ਹੀ ਆਪ ਹੀ ਰੋਂਗ ਸਾਈਡ ਜਾ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਕੁਝ ਉੱਚ ਅਧਿਕਾਰੀ ਨੇ, ਉਹ ਵੀ ਰੋਂਗ ਸਾਈਡ ਜਾ ਰਹੇ ਨੇ, ਹੂਟਰ ਮਾਰਦੇ ਜਾ ਰਹੇ ਨੇ। ਹੁਣ ਇਹਨਾਂ ਨੂੰ ਆਪਾਂ ਕਿਵੇਂ ਰੋਕੀਏ? ਕਿਉਂ ਤੁਸੀਂ ਦੇਖਿਆ ਲੋਕਾਂ ਨੂੰ ਜਾਗਰੂਕ ਕਰਨ ਵਾਲਾ ਪ੍ਰਸ਼ਾਸਨ, ਪ੍ਰਸ਼ਾਸਨ ਦੇ ਉੱਚ ਉੱਚ ਅਧਿਕਾਰੀ ਖੁਦ ਹੀ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਜਾਣਕਾਰੀ ਦੇਣੀ ਆ ਟ੍ਰੈਫਿਕ ਰੂਲਾਂ ਦੇ ਬਾਰੇ, ਉਹਨਾਂ ਨੇ ਖੁਦ ਹੀ ਟ੍ਰੈਫਿਕ ਰੂਲਾਂ ਦੀਆਂ ਧੱਜੀਆਂ ਉਡਾਉਂਦੇ ਇੱਥੋਂ ਦੀ ਰੋਂਗ ਸਾਈਡ ਜਾਂਦੇ ਦੇਖੇ ਨੇ। ਇਸੇ ਤਰ੍ਹਾਂ ਹੋਰ ਅਨੇਕਾਂ ਲੋਕ ਇੱਥੋਂ ਉਹਨਾਂ ਦੇ ਮਗਰ ਮਗਰ ਗਏ, ਪਰ ਸਾਡਾ ਫਰਜ਼ ਬਣਦਾ ਸੀ ਤੁਹਾਨੂੰ ਜਾਗਰੂਕ ਕਰਨ ਦਾ, ਅਸੀਂ ਕਰ ਰਹੇ ਹਾਂ, ਜੋ ਲਗਾਤਾਰ ਜਾਰੀ ਰਹੇਗਾ। Jujhar Times ਹਮੇਸ਼ਾ ਲੋਕ ਹਿੱਤਾਂ ਦੀ ਗੱਲ ਕਰਦਾ ਹੋਇਆ, ਲੋਕਾਂ ਦੀ ਗੱਲ ਕਰਦਾ ਹੋਇਆ ਹਮੇਸ਼ਾ ਕਰਦੇ ਰਹਾਂਗੇ, ਅੱਗੇ ਵੀ ਕਰਦੇ ਰਹਾਂਗੇ, ਕਰਦੇ ਵੀ ਹਾਂ। ਪਰ ਇੱਥੋਂ ਦੇ ਲੋਕਾਂ ਦੀ ਇੱਕ ਆਵਾਜ਼ ਆਈ ਆ ਕਿ ਇਸ ਥਾਂ ਦੇ ਉੱਤੇ ਟ੍ਰੈਫਿਕ ਅਧਿਕਾਰੀਆਂ ਦੀ ਨਿਯੁਕਤੀ ਕੀਤੀ ਜਾਵੇ, ਇੱਥੇ ਪੱਕਾ ਨਾਕਾ ਬਣਾਇਆ ਜਾਵੇ, ਪੱਕਾ ਨਾਕਾ ਲਾਇਆ ਜਾਵੇ, ਲੋਕਾਂ ਨੂੰ ਰੋਂਗ ਸਾਈਡ ਜਾਣ ਤੋਂ ਰੋਕਿਆ ਜਾਵੇ ਤਾਂ ਕਿ ਇਸ ਰੋਡ ਦੇ ਉੱਤੇ ਹੋਣ ਵਾਲੇ ਛੋਟੇ ਜਿਹੇ ਟੋਟੇ ਦੇ ਵਿੱਚ ਹੋਣ ਵਾਲੇ ਹਾਦਸਿਆਂ ਤੋਂ ਬਚਿਆ ਜਾ ਸਕੇ। ਕਿਉਂਕਿ ਪਿਛਲੇ ਦਿਨੀ ਇੱਕ ਹਾਦਸਾ ਹੋਇਆ, ਲੋਕਾਂ ਦਾ ਕਹਿਣ ਅਨੁਸਾਰ ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਨੇ, ਕਿਸੇ ਦਾ ਜਾਨੀ ਨੁਕਸਾਨ ਹੁੰਦਾ, ਕਿਸੇ ਦਾ ਮਾਲੀ ਨੁਕਸਾਨ ਹੁੰਦਾ। ਇਸ ਨੂੰ ਰੋਕਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇੱਥੇ ਨਿਯੁਕਤੀ ਹੋਣੀ ਬਹੁਤ ਜ਼ਰੂਰੀ ਹੈ, ਜਾਂ ਫਿਰ ਇਸ ਰੋਡ ਨੂੰ ਫਿਲਹਾਲ ਜਦ ਤੱਕ ਅੱਗੇ ਚਾਲੂ ਨਹੀਂ ਹੁੰਦਾ ਬੰਦ ਕਰ ਦਿੱਤਾ ਜਾਵੇ। ਤੁਸੀਂ ਦੇਖਦੇ ਰਹੋ Jujhar Times, ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।